ਸਤਿ ਸ਼੍ਰੀ ਅਕਾਲ ਜੀ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। tarntaran ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਨਵ ਵਿਆਹੇ ਜੋੜੇ ਦਾ ਹਲੇ ਵਿਆਹ ਦਾ ਚਾਅ ਵੀ ਨਹੀਂ ਸੀ ਉਤਰਿਆ, ਵਿਆਹ ਨੂੰ ਮਹਿਜ਼ 10 ਮਹੀਨੇ ਦਾ ਸਮਾਂ ਹੀ ਵਾਪਰਿਆ ਸੀ ਕਿ ਖੁਸ਼ੀਆਂ ਨੂੰ ਗ੍ਰਹਿਣ ਲੱਗ ਗਿਆ ਅਤੇ ਨਵੀਂ ਵਿਆਹੀ ਜਿਹੜੀ ਦੁਲਹਨ ਸੀ ਉਸ ਦਾ ਸੁਹਾਗ ਉਜੜ ਗਿਆ। ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। tarntaran ਦੇ ਚੰਦਰ ਕਲੋਨੀ ਨਜ਼ਦੀਕ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ, ਜਿੱਥੇ ਕਿ ਨੌਜਵਾਨ ਅਨਮੋਲ ਉਰਫ ਗੋਲਾ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਆਪਣੇ ਰਿਸ਼ਤੇਦਾਰ ਦੇ ਨਾਲ ਆਇਆ ਸੀ, ਮੋਟਰਸਾਈਕਲ ਤੇ ਸਵਾਰ ਸੀ ਅਤੇ ਅਜਿਹੇ ਦੇ ਵਿੱਚ ਹਮਲਾਵਰ ਆਉਂਦੇ ਨੇ, ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਅਤੇ ਮੌਕੇ ਤੇ ਹੀ ਅਨਮੋਲ ਦੀ ਜਾਨ ਨਿਕਲ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਿਵੇਂ ਹੀ ਨਵ ਵਿਆਹੁਤਾ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਤੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਉਹ ਜੋ ਹੈ ਆਪਣਾ ਆਪਾ ਖੋ ਦਿੰਦੀ ਹੈ, ਚੀਕ ਚਿੰਘਾੜਾ ਕਰਦੀ ਹੈ ਕਿ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਮੇਰੇ ਸੁਹਾਗ ਨੂੰ ਉਜਾੜ ਦਿੱਤਾ ਗਿਆ, ਹੁਣ ਮੈਂ ਕੀ ਕਰਾਂ। ਇਹ ਅਲਫਾਜ਼ ਹਰ ਕਿਸੇ ਦੇ ਦਿਲ ਨੂੰ ਚੀਰ ਕੇ ਰੱਖ ਦੇਣਗੇ ਅਤੇ ਪਰਿਵਾਰ ਦਾ ਵੀ ਨੌਜਵਾਨ ਪੁੱਤ ਹੁਣ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ, ਜਿਸ ਦੀ ਮੌਤ ਦੀ ਵਜ੍ਹਾ ਜੋ ਹੈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਇਹ ਤਸਵੀਰ ਉਸ ਨੌਜਵਾਨ ਦੀ ਅਤੇ ਵਾਰਦਾਤ ਤੋਂ ਬਾਅਦ ਜਿਹੜੇ ਕਿ ਹਮਲਾਵਰ ਹੁੰਦੇ ਨੇ ਉਹ ਬਾਈਕ ਤੋਂ ਸਵਾਰ ਹੋ ਕੇ ਮੌਕੇ ਤੋਂ ਭੱਜ ਜਾਂਦੇ ਨੇ ਅਤੇ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਤਹਿਕੀਕਾਤ ਦੇ ਵਿੱਚ ਜੁੜੀ ਹੋਈ ਹੈ ਕਿ ਆਖਰਕਾਰ ਕੀ ਅਜਿਹਾ ਹੋਇਆ ਹੈ ਕਿ ਜੋ ਇਸ ਤਰ੍ਹਾਂ ਦੇ ਨਾਲ ਗੋਲੀਆਂ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤੇ ਨਾਲ ਹੀ ਪਰਿਵਾਰ ਨੇ ਵੀ ਹੁਣ ਮੰਗ ਕੀਤੀ ਹੈ ਕਿ ਜੋ ਵੀ ਕਾਤਲ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਸੋ ਮ੍ਰਿਤਕ ਦੇ ਭਰਾ ਬਬਲੂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਬ੍ਰਦਰ ਆ ਛੋਟਾ।
ਨਾਂ ਕੀ ਆ?
ਮੋਲਾ ਉਹਦਾ ਨਾਂ, ਜਗਦੀਪ ਸਿੰਘ ਸਿੱਧਾ ਨਾਮ ਆ ਮੇਰੇ ਭਰਾ ਦਾ।
ਹਾਂ, ਤੇ ਕੀ ਗੱਲਬਾਤ ਹੋਈ ਅੱਜ?
ਮੈਂ ਤਾਂ ਪਤਾ ਨਹੀਂ ਵੀਰੇ, ਰਾਤ ਦਾ ਆਇਆ ਘਰੋਂ, ਇਹ ਤਾਂ ਸਵੇਰ ਦਾ ਹੀ ਉਦੋਂ ਦਾ ਹੀ। ਮੈਂ ਫੋਨ ਲਾਈ ਜਾ ਰਿਹਾ, ਮੈਨੂੰ ਆਂਦਾ ਆ ਗਿਆ ਆ ਗਿਆ। ਮੈਂ ਮੋਟਰਸਾਈਕਲ ਲੈ ਕੇ, ਬਸ ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਵੀ ਆਹ ਕੰਮ ਹੋ ਜਾਣਾ ਵਾ। ਪਿੰਡ ਦਾ ਚੜਾਈ ਲਗੜੀ ਲੜਾਈ ਝਗੜਾ ਚੱਲਦਾ ਸੀ ਮੇਰੇ ਭਰਾ ਦਾ। ਕੋਈ ਕੁੰਦ ਗਿਆ, ਕੋਈ ਉਦਾਂ ਕੁੱਟ ਮਾਰ ਕਰਦਾ, ਕੋਈ ਹੋਰ ਗੱਲ ਕਰ ਦਿੰਦਾ, ਆਹ ਕੰਮ ਤਾਂ ਨਾ ਕਰਦਾ ਸਾਡੇ ਨਾਲ।
ਤੇ ਕੀ ਗੋਲੀ ਮਾਰੀ ਆ?
ਪਰ ਓਕੇ ਵੀਰ ਜੀ।
ਇਹ ਵਾਕਿਆ ਕਿੱਥੇ ਹੋਇਆ ਵਾ?
ਮੈਨੂੰ ਪਤਾ ਹੀ ਨਹੀਂ ਆ ਭਾਜੀ, ਸਰਾਂ ਦੇ ਲਾਗੇ ਹੋਇਆ ਕਹਿੰਦਾ। ਮੈਂ ਤਾਂ ਹੁਣ ਪਿੰਡੋਂ ਆ ਰਿਹਾ ਮੈਂ।
ਹੁਣ ਤੁਸੀਂ ਕੀ ਮੰਗ ਕਰਦੇ ਜੋ?
ਮੰਗ ਭਾਜੀ ਮੈਂ ਤਾਂ ਇਹੋ ਕਰਦਾ ਵਾਂ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਮਾਰੇ। ਹਾਂਜੀ, ਜਿੱਤੋਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹਦਾ ਵਿਆਹ ਹੋਇਆ ਕਿੰਨਾ ਚਿਰ ਹੋਇਆ ਵਾ?
ਉਹ ਫੜਿਆ ਗਿਆ, ਉਹਨੇ ਆਪੇ ਹੀ ਦੱਸਣਾ ਵਾ ਕਿੰਨੇ ਕੀਤਾ ਜੀ, ਕਿੰਨੇ ਨਹੀਂ ਕੀਤਾ।
ਬਿਲਕੁਲ। ਇਹ ਵਿਆਹ ਹੋਏ ਨੂੰ ਕਿੰਨਾ ਚਿਰ ਹੋਇਆ ਵਾ?
ਹਾਂਜੀ ਹਾਂਜੀ, ਅਰੇ ਭਾਜੀ ਚਾ ਸੱਤ।
ਜਦੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤਾਂ ਮੌਕੇ ਤੇ ਮੌਜੂਦ ਇੱਕ ਪ੍ਰਤੱਖਦਰਸ਼ੀ ਦੇ ਵੱਲੋਂ ਪੂਰੀ ਜਿਹੜੀ ਕਿ ਘਟਨਾਕ੍ਰਮ ਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਜੋ ਗੋਲੂ ਹੈ ਉਹ ਆਪਣੀ ਬਾਈਕ ਦੇ ਉੱਪਰ ਜਿਹੜਾ ਕਿ ਆ ਰਿਹਾ ਸੀ ਕਿ ਅਜਿਹੇ ਦੇ ਵਿੱਚ ਇੱਕ ਜਿਹੜੀ ਹੈ ਗੋਲੀ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਅਜਿਹੇ ਦੇ ਵਿੱਚ ਗੋਲੂ ਉਸ ਨੂੰ ਕਹਿੰਦਾ ਕਿ ਮੈਨੂੰ ਕਿਸ ਨੇ ਗੋਲੀ ਮਾਰ ਦਿੱਤੀ ਹੈ ਤੇ ਦੇਖਦਿਆਂ ਹੀ ਦੇਖਦਿਆਂ ਜਿਹੜਾ ਹੈ ਨੌਜਵਾਨ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਤੇ ਮੌਕੇ ਤੇ ਹੀ ਉਸਦੇ ਸਾਹ ਨਿਕਲ ਜਾਂਦੇ ਨੇ, ਜਿਸ ਤੋਂ ਬਾਅਦ ਹੁਣ ਪੂਰੇ ਮਾਮਲੇ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ। ਪਹਿਲਾਂ ਪ੍ਰਤੱਖਦਰਸ਼ੀ ਦਾ ਰਿਐਕਸ਼ਨ ਸੁਣੋ, ਉਸ ਦਾ ਕੀ ਕਹਿਣਾ।
ਇੱਕ ਵੇ ਘਰੋਂ ਆ ਰਿਹਾ ਸੀ ਤੇ ਮੋਟਰਸਾਈਕਲ ਧਵਾਉਣ ਜਾ ਰਿਹਾ ਸੀਗਾ।
ਅੱਛਾ।
ਹਾਂਜੀ।
ਤੇ ਕੀ ਗੱਲਬਾਤ ਹੋਈ?
ਇਹ ਸਰਾਂ ਲਾਗੇ ਗੋਲੀ ਮਾਰੀ ਮੁੰਡਿਆਂ ਨੇ ਜੀ, ਦੋ ਮੁੰਡੇ ਉਹ ਮੋਟਰਸਾਈਕਲ ਤੇ ਸੀ।
ਅੱਛਾ।
ਹਾਂਜੀ।
ਤੇ ਕੋਈ ਪੁਰਾਣੀ ਰੰਜਿਸ਼ ਹੈ?
ਪਤਾ ਨਹੀਂ, ਇਹਨਾਂ ਦੇ ਪਿੰਡ ਦੀ ਕੋਈ ਰੰਜਿਸ਼ ਇਹਨਾਂ ਦੀ।
ਅੱਛਾ, ਤੂੰ ਨਾਲ ਸੀ ਕਹਿੰਦੇ?
ਹਾਂਜੀ ਹਾਂਜੀ।
ਤੂੰ ਨਾਲ ਸੀ?
ਹਾਂਜੀ।
ਅੱਛਾ, ਤੇ ਉਹਦੀ ਗੋਲੀ ਵੱਜ ਗਈ?
ਮੈਂ ਨਾ ਕਿਸੇ ਮੁੰਡੇ ਨੂੰ ਕਮਾਉਂਦਾ ਸੀ ਤਾਂ ਮੋਟਰਸਾਈਕਲ ਤੇ ਮਗਰ ਬੈਠਾ, ਮੈਂ ਕਮਾਉਂਦਾ, ਮੈਂ ਕੀ ਹਾਲ ਈ?
ਹਾਂ।
ਤੇ ਉਹ ਟੱਕ ਦੀ ਆਵਾਜ਼ ਆਈ, ਮੈਂ ਕੀ ਹੋਇਆ? ਕਹਿੰਦਾ ਮੇਰੇ ਗੋਲੀ ਮਾਰ ਦਿੱਤੀ ਤੇ ਮੋਟਰਸਾਈਕਲ ਉੱਥੇ ਥੱਲੇ ਡੇ ਪਿਆ।
ਗੋਲੀ ਕਿੱਥੇ ਵੱਜੀ ਜਾਂਦੇ?
ਛਾਤੀ 'ਚ ਵੱਜੀ।
ਇਹ ਮੌਕੇ ਤੇ ਫਿਰ ਮੌਤ ਹੋ ਗਈ?
ਮੌਕੇ ਤੇ ਮੌਤ ਹੋ ਗਈ।
ਕਿੰਨੇ ਬੰਦੇ ਸੀਗੇ, ਪਤਾ ਲੱਗਾ ਤੁਹਾਨੂੰ ਜਿਹੜਾ ਗੋਲੀ ਚਲਾਉਣ ਵਾਲੇ ਕਿੰਨੇ ਬੰਦੇ ਸੀਗੇ?
ਹਾਂਜੀ। ਦੋ ਜਣੇ ਸੀ ਭਾਜੀ, ਇੱਕ ਮੋਟਰਸਾਈਕਲ ਚਲਾਉਂਦਾ ਸੀ, ਇੱਕ ਮਗਰ ਬੈਠਾ, ਉਹਨੇ ਮਗਰ ਬੈਠੇ ਨੇ ਗੋਲੀ ਮਾਰੀ।
ਦੋ ਜਣੇ ਸੀ।
ਤੇ ਮੂੰਹ ਬੰਨੇ ਕਿ ਖੁੱਲੇ ਸੀ ਉਹਨਾਂ ਦੇ?
ਖੁੱਲੇ ਸੀ, ਮੂੰਹ ਖੁੱਲੇ ਸੀ।
ਅੱਛਾ, ਜੇ ਸੀਸੀਟੀਵੀ ਮਿਲੇ ਪਤਾ ਲੱਗ ਜਾਏਗਾ।
ਹਾਂ।
ਸੋ ਰੰਜਿਸ਼ ਦੇ ਤਹਿਤ ਕੀਤੀ ਗਈ ਇਸ ਵਾਰਦਾਤ ਤੋਂ ਬਾਅਦ ਹੁਣ ਪੁਲਿਸ ਪੂਰੇ ਮਾਮਲੇ ਦੀ ਤਹਿਕੀਕਾਤ ਦੇ ਵਿੱਚ ਜੁਟੀ ਹੋਈ ਹੈ। ਵੱਖ-ਵੱਖ ਐਂਗਲਸ ਤੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜਲਦ ਹੀ ਜੋ ਕਾਤਲ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਨੂੰ ਜਲਦ ਹੀ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।